ਸਾਡੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਆ, ਉਹ ਇਹ ਚੀਜ਼ ਸਿੱਖੇ ਅਸੀਂ ਆਪਣਾ ਆਉਣ ਵਾਲਾ ਆਈਡਲ ਕਿਹਨੂੰ ਮੰਨਣਾ, ਅਸੀਂ ਆਉਣ ਵਾਲਾ ਆਪਣਾ ਹੀਰੋ ਕਿਹਨੂੰ ਮੰਨਣਾ। ਇਸ ਕਰਕੇ ਅਸੀਂ ਪ੍ਰੋਗਰਾਮ ਲਿਖਿਆ ਹੋਇਆ ਸੀਗਾ ਕਿ ਦਾਣਾ ਮੰਡੀ ਦੇ ਵਿੱਚੋਂ ਅਸੀਂ ਜਿਹੜਾ ਕਿ ਸ਼ੰਭੂ ਤੱਕਰੇ ਮਾਰਚ ਲੈ ਕੇ ਜਾਣਾ। ਸਾਰਾ ਜਿਹੜਾ ਸਾਡਾ ਮਾਰਚ ਆ ਪ੍ਰਸ਼ਾਸਨ ਨੇ ਖਰਾਬ ਕਰਿਆ। ਅਸੀਂ ਕੋਈ ਵੱਡਾ ਧਰਨਾ ਨਹੀਂ ਸੀ ਲਾਉਣਾ, ਕੋਈ ਅੰਦੋਲਨ ਨਹੀਂ ਸੀ ਕਰਨਾ। ਸ਼ਾਂਤੀਪੂਰਵਕ ਜਿਹੜਾ ਸਾਡਾ ਅੰਦੋਲਨ ਸੀਗਾ, ਮਾਰਚ ਸੀਗਾ, ਇਸ ਮਾਰਚ ਦੇ ਵਿੱਚ ਅੱਜ ਸਾਡੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜੇ ਸਾਡੇ ਆਗੂ ਜਿੰਨਾ ਗ੍ਰਿਫਤਾਰ ਕੀਤੇ ਨੇਗੇ, ਜਿੰਨਾ ਟਾਈਮ ਇਹ ਪ੍ਰਸ਼ਾਸਨ ਸਾਡੇ ਆਗੂ ਨਹੀਂ ਛੱਡਦੀ, ਓਨਾ ਟਾਈਮ ਅਸੀਂ ਜੋ ਸਾਡੇ ਵੈਸੇ ਆਗੂ ਸਾਹਿਬਾਨ ਫੈਸਲਾ ਕਰਨਗੇ ਉਹ ਸਾਡੇ ਸਿਰ ਮੱਥੇ ਆ, ਓਨਾ ਟਾਈਮ ਅਸੀਂ ਇਹ ਧਰਨਾ ਚਲਾ ਕੇ ਰੱਖਾਂਗੇ, ਕਿਉਂਕਿ ਸਾਡੇ ਆਗੂਆਂ ਨੂੰ ਬਿਨਾਂ ਗੱਲ ਤੋਂ ਗ੍ਰਿਫਤਾਰ ਕੀਤਾ ਗਿਆ।
ਆ ਇੱਧਰ ਹਰਿਆਣਾ ਹੀ। ਆ ਵੀ ਹਰਿਆਣਾ ਜਿੱਥੇ ਖੜੇ ਆ।
ਬਿਨਾਂ ਗੱਲੋਂ ਇਹ ਚਾਹੁੰਦੇ ਨੇ ਕਿ ਜਿਹੜੇ ਲੋਕ ਨੇਗੇ ਇਹ ਇਕੱਠੇ ਨਾ ਹੋਣ, ਇਹਨਾਂ ਦੇ ਵਿੱਚ ਐਵੇਂ ਇਹਨਾਂ ਨੂੰ ਅਲੱਗ-ਅਲੱਗ ਕਰਕੇ ਰੱਖੀਏ, ਇਹਨਾਂ ਨੂੰ ਪਾੜ ਕੇ ਰੱਖੀਏ।
ਪੰਜਾਬ ਹਾਂਜੀ, ਅੰਬਾਲੇ ਦਾ ਏਰੀਆ ਇਹ।
ਪਰ ਸਾਡੀ ਏਕਤਾ ਜਿਹੜੀ, ਸਾਡੀ ਏਕਤਾ ਨੇ ਪਹਿਲਾਂ ਵੀ ਸਾਨੂੰ ਬਹੁਤ ਕੁਝ ਦਿੱਤਾ ਤੇ ਹੁਣ ਵੀ ਜਿਹੜਾ ਬਹੁਤ ਕੁਝ ਦੇਣਾ। ਏਕਤਾ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਆ ਤੇ ਆਪਾਂ ਨੂੰ ਅਨੁਸ਼ਾਸਨ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਆ। ਸਭ ਤੋਂ ਵੱਡੀ ਗੱਲ ਦੇਖੋ ਸਾਡੀਆਂ ਮਾਵਾਂ, ਆਹ ਦੇਖੋ ਨੌਜਵਾਨੋ ਤੁਸੀਂ ਬੈਠ ਨਹੀਂ ਸਕਦੇ, ਉਹ ਸਾਡੀਆਂ ਮਾਵਾਂ ਦੇਖੋ ਆਹ ਬੈਠੀਆਂ ਨੇਗੀਆਂ, ਤੇ ਆਹ ਬੱਚੇ ਨੇ ਸਾਡੀਆਂ ਮਾਵਾਂ। ਇਹ ਆਪਣੇ ਮਾਵਾਂ ਤੋਂ ਸਿੱਖੋ, ਆਪਣੇ ਬਜ਼ੁਰਗਾਂ ਤੋਂ ਸਿੱਖੋ। ਆਪਾਂ ਜਦੋਂ ਜਾਬਤੇ ਦੇ ਵਿੱਚ ਰਹਿ ਕੇ ਚੱਲਦੇ ਤਾਂ ਬਹੁਤ ਕੁਝ ਲੈ ਕੇ ਨਿਕਲਦੇ ਆ। ਪਹਿਲਾਂ ਵੀ ਬੜੇ ਵੱਡੇ ਬੈਰੀਕੇਡ ਲਾਏ ਨੇ, ਜਦੋਂ ਬੈਰੀਕੇਡ ਆਪਾਂ ਨੂੰ ਕਹਿੰਦੇ ਨੇ ਆਗੂ, ਆਪਾਂ ਉਦੋਂ ਬੈਰੀਕੇਡ ਤੋੜਦੇ ਵੀ ਆ, ਪਰ ਅਨੁਸ਼ਾਸਨ ਤੋਂ ਬਿਨਾਂ ਕੁਝ ਨਹੀਂ ਬਣਦਾ। ਸਾਡੇ ਆਗੂਆਂ ਦੀ ਗੱਲਬਾਤ ਚੱਲ ਰਹੀ ਆ, ਗੱਲਬਾਤ ਦੇ ਵਿੱਚੋਂ ਮਸਲਾ ਹੱਲ ਕੱਢ ਕੇ ਲੈ ਕੇ ਆਉਣਗੇ। ਸਾਡੇ ਜਿਹੜੇ ਕਿ ਆਗੂ ਗ੍ਰਿਫਤਾਰ ਕਰੇ ਉਹਨਾਂ ਨੂੰ ਛੁਡਾ ਕੇ ਲੈ ਕੇ ਆਵਾਂਗੇ। ਭਰਾਵੋ, ਇਹ ਜਿਹੜੀਆਂ ਲੜਾਈਆਂ ਨੇ ਕੋਈ ਅੱਜ ਖਤਮ ਹੋਣ ਵਾਲੀਆਂ ਨਹੀਂ ਹੈਗੀਆਂ। ਇਹ ਜਦੋਂ ਤੋਂ ਦੁਨੀਆ ਚੱਲੀ ਆ ਉਦੋਂ ਤੋਂ ਹੱਕ ਸੱਚ ਦੀ ਜਿਹੜੀ ਲੜਾਈ ਰਹੀ ਆ ਉਹ ਰਹਿਣੀ ਆ। ਇਸ ਕਰਕੇ ਆਪਾਂ ਸਾਡੇ ਆਗੂਆਂ ਦੀ ਜਿਹੜੀ ਆਪਾਂ ਕਦਰ ਕਰਨੀ ਸਿੱਖੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਣਾ ਜਿਹੜਾ ਕਿ ਅੰਦੋਲਨ ਹੈ, ਜਿਵੇਂ ਕਿ ਹੁਣ ਸੁਪਰੀਮ ਕੋਰਟ ਨੇ ਕਿਹਾ ਵੀ ਆਪਾਂ ਦੇਖੋ ਜਿਹੜਾ ਤੁਸੀਂ ਸਰਕਾਰ ਨੇ ਜਿਹੜੀਆਂ ਕੰਧਾਂ ਖਿੱਚੀਆਂ ਨੇਗੀਆਂ, ਵੱਡੇ ਵੱਡੇ ਬੈਰੀਕੇਡ ਲਾਏ ਨੇਗੇ, ਆਪਾਂ ਉਹ ਸੁਪਰੀਮ ਕੋਰਟ ਨੇ ਕਿਹਾ ਕਿ ਕਿਸਾਨਾਂ ਨੇ ਤਾਂ ਸੜਕਾਂ ਰੋਕੀਆਂ ਨਹੀਂ, ਸੜਕਾਂ ਤੁਸੀਂ ਰੋਕੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਾਡੇ ਆਗੂ ਸਾਹਿਬਾਨ ਆਪਾਂ ਨੂੰ ਕਹਿਣਗੇ ਆਪਾਂ ਦਿੱਲੀ ਜਾਣਾ, ਆਪਾਂ ਦਿੱਲੀ ਵੀ ਜਾਵਾਂਗੇ, MSP guarantee ਕਾਨੂੰਨ ਵੀ ਲੈ ਕੇ ਆਵਾਂਗੇ, ਕਰਜ਼ਿਆਂ ਤੇ ਵੀ ਲੀਕ ਮਰਵਾ ਕੇ ਆਵਾਂਗੇ। ਜੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮੁਕਤ ਹੋ ਸਕਦੇ ਨੇ ਤਾਂ ਸਾਡੇ ਕਿਉਂ ਨਹੀਂ ਹੋ ਸਕਦੇ? ਆਹ ਅੰਬਾਨੀਆਂ ਦਾ ਵਿਆਹ ਚੱਲੀ ਜਾਂਦਾ, ਇੱਕ ਸਾਲ ਹੋ ਗਿਆ ਵਿਆਹ ਚੱਲਦੇ ਨੂੰ, ਕਰੋੜਾਂ ਰੁਪਇਆ ਅਰਬਾਂ ਰੁਪਇਆ ਲਾਤਾ ਮਾਂ ਦੇ ਪੁੱਤਾਂ ਨੇ। ਸਾਡੇ ਕੋਲ ਤਾਂ ਵਿਆਹ ਕਰਨ ਨੂੰ ਕੁਝ ਹੈ ਨਹੀਂਗਾ। ਆਹ ਮੇਰੇ ਵਰਗੇ ਤਾਂ ਸੜੇ ਤੁਰੇ ਫਿਰਦੇ ਨੇ ਹਜੇ ਯਾਰ। ਇਸ ਕਰਕੇ ਸਾਨੂੰ ਤਾਂ ਕੋਈ ਰਿਸ਼ਤਾ ਕਰਨ ਨੂੰ ਤਿਆਰ ਨਹੀਂ ਹੈਗਾ, ਹਨਾ? ਇਹ ਗੱਲ ਕਹਿਣੇ ਆ ਨਹੀਂ ਵੀ ਗੱਲ ਇਹ ਕਹਿਣਾ, ਇਹ ਤਾਂ ਸੜੇ ਤੁਰੇ ਫਿਰਦਾ, ਇਹਨਾਂ ਦੇ ਹਜ਼ਾਰਾਂ ਕਰੋੜਾਂ ਰੁਪਏ ਇਹਨਾਂ ਨੇ ਮਾਂ ਦੇ ਪੁੱਤਾਂ ਨੇ ਵਿਆਹਾਂ ਤੇ ਲਾਤਾ, ਹਨਾ? ਇਹ ਸਾਰਾ ਸਾਡਾ ਪੈਸਾ ਵੀਰੋ। ਇੱਕ ਮਿੰਟ ਪਾਣੀ ਦੋ ਜ਼ਰੂਰ।
ਤੇ ਇਹ ਸਾਡਾ ਪੈਸਾ ਅਡਾਨੀ ਅੰਬਾਨੀਆਂ ਨੇ ਵਧਾ ਵਧਾ ਕੇ ਪੈਕ ਜੀਓ ਦੇ ਇਹ ਤਾਂ ਇੱਕ ਦਿਨ ਦੇ ਵਿੱਚ ਹੀ ਸਾਰਾ ਖਰਚਾ ਕੱਢ ਲਿਆ ਭਰਾਵੋ, ਜਿਹੜਾ ਸਾਲ ਦਾ ਖਰਚਾ ਹੋਇਆ। ਇਸ ਕਰਕੇ ਆਪਾਂ ਇਹ ਚੀਜ਼ ਸਮਝੀਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਲੜਨਾ ਹੈ, ਕਿਵੇਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਅੰਦੋਲਨ ਨੂੰ ਕਾਮਯਾਬ ਕਰਨਾ ਹੈ ਤੇ ਕਿਵੇਂ ਆਪਾਂ ਦਿੱਲੀ ਜਾਣਾ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨੋ, ਨਵਦੀਪ ਅੱਜ ਤੁਹਾਡਾ ਭਰਾ ਤੁਹਾਡੇ ਵਿੱਚ ਆ ਗਿਆ। ਸਰਕਾਰਾਂ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ, ਪਰ 111 ਦਿਨ ਦੀ ਜੇਲ੍ਹ ਕੱਟ ਕੇ ਆਇਆ। ਪੰਜਾਬ ਸਰਕਾਰ ਨੇ ਬਥੇਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਸੀਗਾ, ਛੋਟੇ ਜੱਟਾਂ ਸਦਕੇ ਆ ਖੜੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਲੜਾਈਆਂ ਜਿਹੜੀਆਂ ਵੱਡੀਆਂ ਕਰਾਂਗੇ। ਆਪਾਂ ਆਪਣੇ ਲੋਕਾਂ ਦੀ ਗੱਲ ਕਰਨੀ ਹੈ, ਸਰਕਾਰਾਂ ਅੱਗੇ ਝੁਕਣਾ ਨਹੀਂ ਭਰਾਵੋ। ਅੱਜ ਨਵਦੀਪ ਵੀ ਵਿੱਚ ਆ ਗਿਆ, ਅਸੀਂ ਵੀ ਤੁਹਾਡੇ ਵਿੱਚ ਖੜੇ ਆ। ਆਉਣ ਵਾਲੇ ਦੇ ਵਿੱਚ ਆਪਾਂ ਅੰਦੋਲਨ ਪੂਰਾ ਕਾਇਮ ਕਰਕੇ, ਚੜ੍ਹਦੀ ਕਲਾ ਦੇ ਵਿੱਚ ਕਰਕੇ, ਜਦੋਂ ਬੈਰੀਕੇਡ ਖੋਲ੍ਹਤੇ ਤਾਂ ਆਪਾਂ ਤਾਂ ਪਹਿਲਾਂ ਵੀ ਨਹੀਂ ਸੀ ਆਪਾਂ ਸੜਕਾਂ ਰੋਕੀਆਂ, ਇਹਨਾਂ ਨੇ ਹੁਣ ਵੀ ਸੜਕਾਂ ਰੋਕੀਆਂ ਨੇ, ਤਾਂ ਆਪਾਂ ਦਿੱਲੀ ਵੱਲ ਵਧਾਂਗੇ ਤੇ ਆਪਾਂ ਆਪਣੇ ਮਸਲਿਆਂ ਦੇ ਹੱਲ ਕਰਵਾ ਕੇ ਮੁੜਾਂਗੇ ਭਰਾਵੋ। ਆਪਣੀ ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਆ। ਪਿਛਲੇ ਦਿਨਾਂ ਦੇ ਵਿੱਚ ਮੈਂ ਥੋੜੇ ਦਿਨ ਦੁਬਈ ਜਾ ਕੇ ਆਇਆ, ਰੇਤਾ ਹੀ ਰੇਤਾ ਭਰਾਵੋ, ਉੱਥੇ ਟੱਕਾ ਰੇਤਾ ਕੱਖ ਨਹੀਂ ਹੁੰਦਾ। ਦੁਨੀਆ ਦਾ ਸਭ ਤੋਂ ਤਕੜਾ ਦੇਸ਼ ਬਣ ਚੁੱਕਿਆ ਹੈ। ਸਭ ਤੋਂ ਉਪਜਾਊ ਧਰਤੀ ਵਾਲਾ ਪੰਜਾਬ, ਹਰਿਆਣਾ ਜਿਹੜਾ ਸੂਬੇ ਨੇਗੇ, ਸਭ ਤੋਂ ਉਪਜਾਊ ਧਰਤੀ ਇਹਨਾਂ ਕੋਲੇ ਆ। ਪਰ ਸਾਡੇ ਕਿਸਾਨ ਸੜਕਾਂ ਦੇ ਉੱਪਰ ਬੈਠੇ ਨੇ, ਆ ਰੁਲੀ ਜਾਂਦੇ ਨੇ, ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ। ਇਹ ਮਾਂ ਤੇ ਪੁੱਤ ਅੰਦਰੋਂ ਬੈਠੇ ਫਰਮਾਨ ਜਾਰੀ ਕਰ ਦਿੰਦੇ ਨੇ। ਇੱਥੋਂ ਸਾਡੀ ਪੁਲਿਸ ਆ, ਜਿਹੜਾ ਸਾਡਾ ਪ੍ਰਸ਼ਾਸਨ ਹੈ, ਤਨਖਾਹ ਸਾਡੇ ਟੈਕਸ ਦੇ ਵਿੱਚੋਂ ਮਿਲਦੀ ਆ, ਕੁੱਕੀ ਸਾਨੂੰ ਦਿੰਦੇ ਨੇ ਮਾਂ ਤੇ ਪੁੱਤ। ਉਹ ਆਪੋ ਆਪਣੀ ਉਹਨਾਂ ਨੂੰ ਦਿਖਾਉਣ ਦੇ ਮਾਰੇ, ਦੇਖੋ ਜੀ ਅਸੀਂ ਆਹ ਦੇਖੋ ਨਵਦੀਪ ਦੇ ਚੱਟੇ ਪਾੜ ਤੇ ਨਵਦੀਪ ਨੂੰ ਇਹ ਕੁੱਟਿਆ, ਕਿਉਂਕਿ ਪਤਾ ਹੀ ਆ ਸਾਡੀਆਂ ਸਰਕਾਰਾਂ ਨਾਲ ਲੜਾਈ ਰਹਿੰਦੀ ਹੈ, ਜਿਹੜੀ ਮਰਜ਼ੀ ਸਰਕਾਰ ਹੋਵੇ, ਜਿਹੜਾ ਮਰਜ਼ੀ ਮੁੱਖ ਮੰਤਰੀ ਹੋਵੇ, ਅਸੀਂ ਆਪਣੇ ਲੋਕਾਂ ਦੀ ਗੱਲ ਕਰਨੀ ਹੈ। ਇਹ ਜਿਹੜੇ ਮੁੱਖ ਮੰਤਰੀ ਨੇ, ਐਮਐਲਏ ਨੂੰ ਚੁੱਭਦੇ ਆ। ਇਸ ਕਰਕੇ ਨਵਦੀਪ ਨੂੰ ਫਿਰ ਤੁਹਾਨੂੰ ਪਤਾ ਕਿ ਪੁਰਾਣੀ ਜਿਹੜੀ ਖੇਡ ਚੱਲੀ ਆਉਂਦੀ ਸੀਗੀ, ਉਹ ਸਾਰੀ ਕੱਢੀ ਆ। ਉਹ ਸਾਡਾ ਆਪਣੇ ਹੀ ਸਾਡੇ ਉੱਪਰ ਤਸ਼ੱਦਦ ਕਰੀ ਗਿਆ। ਫਿਰ ਸਰਕਾਰਾਂ ਨੂੰ ਜਿਹੜੇ ਪੁਲਿਸ ਖੁਸ਼ ਕਰਨ ਦੀ ਮਾਰੀ, ਦੇਖੋ ਜੀ ਨਵਦੀਪ ਤੇ ਇੰਨਾ ਤਸ਼ੱਦਦ ਕਰਿਆ, ਭਾਨੇ ਤੇ ਇੰਨਾ ਤਸ਼ੱਦਦ ਕਰਿਆ, ਇਹ ਸਾਰਾ ਕੁਝ ਜਿਹੜੀਆਂ ਸਰਕਾਰਾਂ ਕਰਦੀਆਂ ਨੇ ਭਰਾਵੋ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜੰਗ ਜਿਹੜੀ ਪੂਰੀ ਕਾਇਮ ਕਰਕੇ ਆਪਾਂ ਆਪਣੇ ਹੱਕਾਂ ਦੀ ਲੜਾਈ ਲੜਨੀ ਹੈ। ਆਪਾਂ ਨੂੰ ਆ ਪਾਰਟੀਆਂ ਪੂਰਟੀਆਂ ਨੇ ਨਾ ਕਿਸੇ ਨੇ ਅੱਜ ਕੁਝ ਦਿੱਤਾ, ਨਾ ਕਿਸੇ ਨੇ ਕੱਲ ਦੇਣਾ। ਝੰਡੇ ਡੰਡਾ ਮਜ਼ਬੂਤ ਰੱਖਣਾ। ਸ਼ੁਰੂ ਤੋਂ ਲੈ ਕੇ ਜਿਹੜੀ ਇਹ ਲੜਾਈ ਚੱਲਦੀ ਹੈ, ਪਹਿਲਾਂ ਸਾਡੇ ਦਾਦੇ ਲੜਾਈ ਲੜਦੇ ਰਹੇ, ਹੁਣ ਸਾਡੀ ਵਾਰੀ ਆ। ਨੌਜਵਾਨੋ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਬਰਬਾਦ ਨਾ ਕਰੀਏ, ਹਰਿਆਣੇ ਨੂੰ ਬਰਬਾਦ ਨਾ ਕਰੀਏ। ਵੱਡੀ ਲੜਾਈ, ਤੁਹਾਨੂੰ ਪਤਾ ਕਿ ਮੈਂ ਨੌਜਵਾਨਾਂ ਨੂੰ ਬਚਾਉਣ ਦੀ ਲੜਾਈ ਲੜ ਰਿਹਾ। ਕਰੋੜਾਂ ਰੁਪਇਆ ਲੋਕ ਨੌਜਵਾਨਾਂ ਦਾ ਵਾਪਸ ਕਰਵਾਤਾ। 70-80 ਹਜ਼ਾਰ ਏਜੰਟ ਜਿਹੜਾ ਸਾਡੇ ਪੰਜਾਬ ਤੇ ਹਰਿਆਣਾ ਦੇ ਨੌਜਵਾਨਾਂ ਨੂੰ ਬਾਹਰ ਤੋਰਨ ਦੇ ਲਈ, ਕੋਈ ਮੋਹਾਲੀ ਦੇ ਵਿੱਚ ਬੈਠਾ, ਕੋਈ ਪੰਜਾਬ ਦੇ ਵਿੱਚ ਬੈਠਾ, ਕੋਈ ਇੱਥੇ ਬੈਠਾ। ਕਿੰਨਾ ਕਰੋੜਾਂ ਰੁਪਇਆ ਨੌਜਵਾਨਾਂ ਦਾ ਕਢਾਇਆ। ਆਉਣ ਵਾਲੇ ਦਿਨਾਂ ਦੇ ਵਿੱਚ ਕਹਿਣਾ, ਨੌਜਵਾਨੋ, ਧਰਤੀ ਆਪਦੀ ਛੱਡ ਕੇ ਨਾ ਜਾਓ। ਅਸੀਂ ਲੜਾਈ ਸੀ ਤੁਹਾਡੀ ਲੜ ਰਹੇ ਹਾਂ, ਸਾਡੇ ਉੱਪਰ ਜੋ ਸਰਕਾਰਾਂ ਕਰਦੀਆਂ ਨੇ ਕਰਨ ਦੇ, ਜਿੰਨੇ ਪਰਚੇ ਪਾਉਂਦੀਆਂ ਨੇ ਪਾਉਣ ਦੇ। ਇਸ ਕਰਕੇ ਭਰਾਵੋ, ਇਹ ਆਪਣਾ ਪੰਜਾਬ, ਇਹ ਆਪਣੀ ਧਰਤੀ ਛੱਡ ਕੇ ਨਾ ਜਾਇਓ। ਇਹ ਸਾਰੇ ਅੱਗੇ ਬੇਨਤੀ ਕਰਦੇ ਆ। ਅਨੇਕਾਂ ਹਰਿਆਣੇ ਦੇ ਬੰਦਿਆਂ ਦੇ ਪੈਸੇ ਕਢਾਏ ਨੇ, ਅਨੇਕਾਂ ਪੰਜਾਬ ਦੇ ਬੰਦਿਆਂ ਦੇ ਕਢਾਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡੇ ਮਾਫੀਆ ਨੂੰ ਹੱਥ ਪਾਇਆ ਹੋਇਆ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਾਂ ਸਾਫ਼ ਕਰਾਂਗੇ। ਪਰ ਆਗੂਆਂ ਦੇ ਅੱਗੇ ਸਿਰ ਝੁਕਦਾ। ਜਦੋਂ ਵੀ ਅਸੀਂ ਕਿਤੇ ਜਾ ਕੇ ਕੋਈ ਵੀ ਅਸੀਂ ਲੜਾਈ ਪੰਜਾਬ ਲਈ ਲੜਦੇ ਆ, ਆਪਣੇ ਲੋਕਾਂ ਲਈ ਲੜਦੇ ਆ, ਸਾਡੇ ਆਗੂ ਸਾਡਾ ਸਾਥ ਦਿੰਦੇ ਨੇਗੇ। ਪਹਿਲਾਂ ਵੀ ਆਗੂਆਂ ਦੇ, ਕਿਸਾਨ ਜਥੇਬੰਦੀਆਂ ਦੀ ਮੈਂ ਕਹਿਣਾ ਕਿਰਪਾ ਦੇ ਨਾਲ, ਹਿੰਮਤ ਦੇ ਨਾਲ ਪਹਿਲਾਂ ਮੈਨੂੰ ਬਾਹਰ ਕਢਾ ਕੇ ਲੈ ਕੇ ਗਈਆਂ, ਅੱਜ ਨਵਦੀਪ ਨੂੰ ਬਾਹਰ ਕਢਾਇਆ। ਇਸ ਕਰਕੇ ਜਥੇਬੰਦਕ ਢਾਂਚਾ ਹੋਣਾ ਬੜਾ ਜ਼ਰੂਰੀ ਹੈ, ਸਾਰੀਆਂ ਜਥੇਬੰਦੀਆਂ ਨਾਲ ਇਕੱਠਾ ਹੋਣਾ ਬੜਾ ਜ਼ਰੂਰੀ ਹੈ। ਜਥੇਬੰਦ ਹੋ, ਕੋਈ ਪਾਰਟੀਆਂ ਪੂਰਟੀਆਂ ਤੋਂ ਕੋਈ ਬੜਾ ਝਾਕ ਨਾ ਰੱਖਿਓ, ਨਾ ਪਾਰਟੀ ਨੇ ਅੱਜ ਕੁਛ ਦੇਣਾ ਨਾ ਤੇ ਨਾ ਕੱਲ ਦੇਣਾ। ਇਸ ਕਰਕੇ ਭਰਾਵੋ, ਪੂਰੇ ਤਕੜੇ ਹੋ ਕੇ ਲੜਨੀ ਹੈ, ਆਪਣੇ ਬਾਪੂਆਂ ਦਾ ਸਤਿਕਾਰ ਕਰਿਆ ਕਰੋ। ਇੱਕ ਮੈਂ ਜਿਹੜੀ ਹੋਰ ਤੁਹਾਨੂੰ ਗੱਲ ਕਹਿਣਾ ਹੁੰਦਾ ਵੀ ਮੈਂ ਅਕਸਰ ਹੀ ਜਿੱਥੇ ਵੀ ਕਿਤੇ ਮੈਨੂੰ ਪਿੰਡਾਂ ਦੇ ਵਿੱਚ ਜਾ ਕੇ ਬੋਲਣ ਦਾ ਮੌਕਾ ਮਿਲਦਾ, ਅਸੀਂ ਆਗੂ ਨੂੰ ਆਪਣੇ ਨੂੰ ਬਹੁਤ ਭੰਡਣ ਲੱਗ ਜਾਂਦੇ ਹਾਂ। ਮੈਂ ਆਪਣੇ ਦਾਦੇ ਤੋਂ ਲੈ ਕੇ ਮੈਂ ਸਾਰੀ ਚੀਜ਼ ਦੇਖੀ ਹੋਈ ਆ। ਕਈ ਬੰਦੇ ਕਹਿੰਦੇ ਤੂੰ ਆਪਣੇ ਦਾਦੇ ਦਾ ਹਰ ਇੱਕ ਥਾਂ ਤੇ ਕਿਉਂ ਜ਼ਿਕਰ ਕਰ ਦਿੰਦਾ? ਕਿਉਂਕਿ ਮੇਰੇ ਦਾਦੇ ਨੇ 60 ਸਾਲ ਇਸ ਕਿਸਾਨੀ ਲਈ ਲਾਏ ਨੇ। ਥੋੜੇ ਥੋੜੇ ਪਿੱਛੇ ਜਾ ਕੇ ਦਿੱਲੀ ਦੇ ਵਿੱਚ ਧਰਨਾ ਲਾ ਦਿੰਦੇ ਸੀਗੇ। ਇਸ ਕਰਕੇ ਮੈਂ ਉਹਦੇ ਤੋਂ ਗੱਲ ਸਿੱਖੀ ਹੋਈ ਹੈ। ਉਹ ਮੇਰੇ ਦਾਦੇ ਵਰਗਿਆਂ ਨੂੰ ਵੀ ਲੋਕ ਕਹਿੰਦੇ ਸੀਗੇ, ਦੇਖੋ ਜੀ, ਇਹ ਤਾਂ ਜੀ ਪੈਸੇ ਖਾ ਰਹੇ ਨੇ, ਤਾਂ ਇਹ ਖਾ ਰਹੇ ਨੇ, ਤਾਂ ਉਹ ਖਾ ਰਹੇ ਨੇ। ਆਗੂਆਂ ਦੇ ਉੱਪਰ ਕਿੰਤੂ ਪਰੰਤੂ ਅਸੀਂ ਬਹੁਤ ਕਰਦੇ ਹਾਂ। ਇਸ ਕਰਕੇ ਆਗੂਆਂ ਦਾ ਸਤਿਕਾਰ ਕਰਿਆ ਕਰੀਏ, ਆਗੂਆਂ ਦਾ ਅਸੀਂ ਕਦਰਾਂ ਕਰਿਆ ਕਰੀਏ। ਪੋਲੀਟੀਕਲ ਰਾਜਨੀਤਿਕ ਬੰਦੇ ਉਹ ਗੱਲਾਂ ਕਰ ਕਰਕੇ ਮਾੜੇ ਮਾੜੇ ਐਮਐਲਏ ਬਣ ਜਾਂਦੇ ਨੇਗੇ, ਐਮਪੀ ਬਣ ਜਾਂਦੇ ਨੇ, ਦੇਣਾ ਕੁਝ ਨਹੀਂ ਹੁੰਦਾ। ਕੱਲਾ ਜਜ਼ਬਾਤਾਂ ਨਾਲ ਖੇਡ ਕੇ ਲੋਕਾਂ ਨਾਲ। ਇਹ ਲੋਕਾਂ ਨੇ ਕਦੇ ਤੁਹਾਡੇ ਕਿਤੇ ਕੁਰਸੀਆਂ ਨਹੀਂ ਹੰਢਾਈਆਂ, ਕੁਝ ਨਹੀਂ ਕਰੀਆਂ, ਤੁਹਾਡੇ ਲਈ ਲੜ ਰਹੇ ਨੇਗੇ। ਇਸ ਕਰਕੇ ਭਰਾਵੋ, ਮੈਨੂੰ ਇੱਕ ਪਿੰਡ ਦੇ ਵਿੱਚ ਘੇਰ ਲਿਆ। ਮੈਂ ਜਦੋਂ ਅੰਦੋਲਨ ਸਾਡਾ ਸ਼ੁਰੂ ਹੋਇਆ, ਮੈਨੂੰ ਇੱਕ ਬੰਦਾ ਕਹਿੰਦਾ, ਤੂੰ ਕਹਿੰਦਾ ਅੰਦੋਲਨ ਲਈ ਸਾਡੇ ਪਿੰਡਾਂ ਦੇ ਵਿੱਚ ਪੀਟਰ ਲਈ ਫਿਰਦਾ ਸੀ, ਕਹਿੰਦਾ ਤੇਰੇ ਆਗੂ ਕਹਿੰਦਾ ਕਰੋੜ ਕਰੋੜ ਰੁਪਇਆ ਖਾ ਗਏ। ਮੈਂ ਕਿਹਾ ਐ ਕਰ, ਆਮ ਆਦਮੀ ਪਾਰਟੀ ਦਾ ਬੰਦਾ ਸੀ, ਮੈਂ ਕਿਹਾ ਤੈਨੂੰ ਮੈਂ 10 ਕਰੋੜ ਰੁਪਇਆ ਦਿੰਦਾ, ਮੈਂ ਕਿਹਾ ਆਪਣਾ 8000 ਕਰੋੜ ਰੁਪਇਆ ਸੈਂਟਰ ਗਵਰਨਮੈਂਟ ਰੋਕੀ ਖੜੀ ਆ, ਮੈਂ ਕਿਹਾ ਇੱਕ ਮਹੀਨਾ ਜਾ ਕੇ ਦਿੱਲੀ ਧਰਨਾ ਲਾ ਕੇ ਦਿਖਾ ਦੇ। ਅਸੀਂ ਤਾਂ 13 ਮਹੀਨੇ ਧਰਨਾ ਚਲਾਇਆ ਏ। ਇਸ ਕਰਕੇ ਆਗੂਆਂ ਦੇ ਉੱਪਰ ਅਸੀਂ ਉਹਨਾਂ ਦੀ ਇੱਜ਼ਤਾਂ ਕਰਨਾ ਸਿੱਖੀਏ, ਅਸੀਂ ਕਦਰਾਂ ਕਰਨਾ ਸਿੱਖੀਏ। ਜੋ ਸਾਡੇ ਆਗੂ ਸਾਹਿਬਾਨ ਕਹਿਣਗੇ, ਜਿਵੇਂ ਫੈਸਲਾ ਲੈਣਗੇ, ਉਵੇਂ ਫੈਸਲਾ ਸਿਰ ਮੱਥੇ ਹੋਊਗਾ। ਜਾਬਤੇ ਦੇ ਵਿੱਚ ਰਹਿ ਕੇ ਆਪਾਂ ਜਿਹੜੀ ਇਹ ਜੰਗ ਲੜਨੀ ਹੈ, ਲੜਾਈ ਲੜਨੀ ਹੈ। ਬਾਕੀ ਆਗੂਆਂ ਦੀ ਗੱਲਬਾਤ ਚੱਲ ਰਹੀ ਹੈ। ਜੇ ਆਗੂ ਕਹਿਣਗੇ ਬੈਰੀਕੇਡ ਤੋੜਨੇ ਆ ਤਾਂ ਆਪਾਂ ਤੋੜਨੇ ਆ, ਜੇ ਆਗੂ ਕਹਿਣਗੇ ਬਹਿ ਜਾਓ ਤਾਂ ਬੈਠਣਾ, ਜੋ ਕਹਿਣਗੇ, ਜੋ ਫੈਸਲਾ ਕਰਨਗੇ ਉਹ ਮਨਜ਼ੂਰ ਆ। ਇਸ ਕਰਕੇ ਆਓ ਭਰਾਵੋ, ਇਕੱਠੇ ਹੋ ਕੇ ਜਿਹੜਾ ਆਪਣੇ ਆਗੂ ਨੂੰ ਪਹਿਲਾਂ ਛੁਡਾ ਕੇ ਲੈ ਕੇ ਆਈਏ ਤੇ ਅੱਜ ਜਿਹੜਾ ਆਪਣਾ ਮਾਰਚ ਆ ਉਹ ਸਾਡਾ ਪ੍ਰੋਗਰਾਮ ਆਪਾਂ ਸਫਲ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ। ਮਾਵਾਂ ਦਾ ਧੰਨਵਾਦ, ਬਾਪੂਆਂ ਦਾ ਧੰਨਵਾਦ, ਨੌਜਵਾਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲਓ ਪ੍ਰਧਾਨ ਸਾਹਿਬ।
ਸਤਿ ਸ੍ਰੀ ਅਕਾਲ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਰਿਆਣਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ।
ਪੰਜਾਬ ਹਰਿਆਣਾ ਏਕਤਾ ਜਿੰਦਾਬਾਦ।
ਜਿੰਦਾਬਾਦ।
ਬਹੁਤ ਬਹੁਤ ਧੰਨਵਾਦ ਜੀ।
ਸਨਮਾਨ ਸਮਾਰੋਹ ਦੇ ਸਬੰਧ 'ਚ ਰੱਖੇ ਇਕੱਠ 'ਚ ਪਹੁੰਚੇ ਹੋਏ ਬਹੁਤ ਸਤਿਕਾਰਯੋਗ ਨੌਜਵਾਨ ਵੀਰੋ, ਬਜ਼ੁਰਗ ਸਾਹਿਬਾਨੋ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ, ਸਮਾਜ ਸੇਵੀ ਨੌਜਵਾਨ ਵੀਰੋ, ਸਭ ਤੋਂ ਪਹਿਲਾਂ ਪਵਿੱਤਰ ਫਤਿਹ ਬੁਲਾਓ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।